ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ ਚੈਨਲ ਤੇ। ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ ਸਟੂਡੈਂਟਸ ਦਾ ਧੰਨਵਾਦ ਤੇ ਯਾਰ ਉਹਨਾਂ ਨੂੰ ਇੱਕ ਰਿਕੁਐਸਟ ਹੈ ਕਿ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਤੁਹਾਨੂੰ ਟਾਈਮ ਟੂ ਟਾਈਮ ਹਰ ਵੀਡੀਓ ਦਾ ਨੋਟੀਫਿਕੇਸ਼ਨ ਹੈਗਾ ਜਿਹੜਾ ਮਿਲਦਾ ਰਹੇ। ਤੋ ਆਓ ਆਪਾਂ ਸਾਰੇ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਸਾਡਾ ਕੁਐਸਚਨ ਆ, ਮਤਲਾ ਹੁੰਦਾ ਹੈ ਗਜ਼ਲ ਦਾ ਅੰਤਿਮ ਸ਼ੇਅਰ, ਗਜ਼ਲ ਦੇ ਮੱਧ ਵਾਲਾ ਸ਼ੇਅਰ, ਗਜ਼ਲ ਦਾ ਪਹਿਲਾ ਸ਼ੇਅਰ, ਉਪਰੋਕਤ ਵਿੱਚੋਂ ਕੋਈ ਠੀਕ ਨਹੀਂ। ਤਾਂ ਕਿਹੜਾ ਮਤਲਾ ਜਿਹੜਾ ਹੁੰਦਾਗਾ? ਗਜ਼ਲ ਦਾ ਪਹਿਲਾ ਸ਼ੇਅਰ ਹੁੰਦਾਗਾ। ਰੁਬਾਈ ਕਾਵਿ ਵੰਨਗੀ ਹੈ, ਚਾਰ ਮਿਸਰਿਆਂ ਵਾਲੀ ਨੂੰ ਰੁਬਾਈ ਕਿਹਾ ਜਾਂਦਾ ਹੈ। ਅਰਬੀ ਫਾਰਸੀ ਵਰਣਮਾਲਾ ਤੇ ਆਧਾਰਿਤ ਕਾਵਿ ਰੂਪ ਹੈ ਜੰਗਨਾਮਾ, ਕਾਫੀ, ਸ਼ਿਰਫੀ ਜਾਂ ਸ਼ਲੋਕ। ਤਾਂ ਜਿਹੜਾ ਅਰਬੀ ਫਾਰਸੀ ਵਰਣਮਾਲਾ ਤੇ ਆਧਾਰਿਤ ਕਾਵਿ ਰੂਪ ਆ, ਉਹ ਕੀ ਹੈਗਾ? ਸ਼ਿਰਫੀ ਹੈਗਾ। ਦੇਖੋ ਸਟੂਡੈਂਟ, ਇਹ ਜਿਹੜੇ ਹੈਗੇ ਕੁਐਸਚਨ ਤੁਹਾਡੇ ਲਈ ਲੈ ਕੇ ਆਏ ਆਂਗੇ ਅਸੀਂ ਤੇ ਤੁਹਾਡੇ ਲਈ ਹੀ ਅਸੀਂ ਕੰਮ ਕਰ ਰਹੇ ਹਾਂਗੇ ਇਸ ਚੈਨਲ ਤੇ, ਕਿ ਜਿਹੜੇ ਬੱਚੇ ਆਪਣਾ ਬੈਚ ਨਹੀਂ ਖਰੀਦ ਸਕਦੇ ਹੈਗੇ ਤਾਂ ਉਹਨਾਂ ਨੂੰ ਹਰ ਤਰ੍ਹਾਂ ਦੇ ਜਿਹੜੇ ਆ ਨੋਟਸ ਉਹ ਪ੍ਰੋਵਾਈਡ ਕਰਵਾਏ ਜਾਣ, ਉਹਨਾਂ ਨੂੰ ਹਰ ਇੱਕ ਮਟੀਰੀਅਲ ਦਿੱਤਾ ਜਾਵੇ, ਤਾਂ ਜੋ ਜਿਹੜੇ ਉਹਨਾਂ ਦੇ ਪੇਪਰਾਂ ਲਈ, ਉਹਨਾਂ ਦੇ ਐਗਜ਼ਾਮ ਲਈ ਜ਼ਰੂਰੀ ਹੈਗਾ। ਚਾਹੇ ਤੁਸੀਂ ਈਟੀਟੀ ਦੀ ਤਿਆਰੀ ਫਸਟ ਪੇਪਰ ਦੀ ਕਰ ਰਹੇ ਹੋ, ਚਾਹੇ ਸੈਕੰਡ ਪੇਪਰ ਦੀ ਕਰ ਰਹੇ ਹੋ, ਚਾਹੇ ਪੀਐਸ ਟੈਟ ਦੀ ਫਸਟ ਪੇਪਰ ਦੀ ਤਿਆਰੀ ਕਰ ਰਹੇ ਹੋ, ਚਾਹੇ ਸੈਕੰਡ ਪੇਪਰ ਦੀ ਤਿਆਰੀ ਕਰ ਰਹੇ ਹੋ, ਜਾਂ ਤੁਸੀਂ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ ਕਰ ਰਹੇ ਹੋਗੇ, ਜਾਂ ਤੁਸੀਂ ਫਿਰ ਸੀਟੈਟ ਦੀ ਤਿਆਰੀ ਕਰ ਰਹੇ ਹੋ ਜਿਹਦੇ ਵਿੱਚ ਪੰਜਾਬੀ ਦਾ ਭਾਗ ਆਉਂਦਾ ਗਾ, ਤਾਂ ਤੁਸੀਂ ਪੰਜਾਬੀ ਨਾਲ ਰਿਲੇਟਡ ਕਿਸੇ ਵੀ ਵਿਸ਼ੇ ਨਾਲ ਸੰਬੰਧਿਤ, ਕਿਸੇ ਵੀ ਪੇਪਰ ਨਾਲ ਸੰਬੰਧਿਤ ਤੁਸੀਂ ਤਿਆਰੀ ਕਰ ਰਹੇ ਹੋ, ਤਾਂ ਤੁਸੀਂ ਇੱਥੇ Exam victory ਤੇ ਆ ਕੇ ਤੁਸੀਂ ਆਪਣੇ ਜਿਹੜੇ ਹੈਗੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਤੁਹਾਨੂੰ ਤੇ ਵੱਧ ਤੋਂ ਵੱਧ ਮਿਹਨਤ ਕਰੋ, ਬਸ ਮਿਹਨਤ ਨੂੰ ਹੀ ਫਲ ਗਾ ਜਿਹੜਾ ਉਹ ਲੱਗਦਾ ਗਾ। ਫਲ ਦੀ ਆਸ ਬਾਅਦ ਦੇ ਵਿੱਚ, ਪਹਿਲਾਂ ਆਪਣੀ ਮਿਹਨਤ ਕਰੋ, ਪਰਮਾਤਮਾ ਫਲ ਮਿਹਨਤ ਨੂੰ ਜ਼ਰੂਰ ਦਿੰਦਾ ਗਾ। ਅਰਬੀ ਫਾਰਸੀ ਵਰਣਮਾਲਾ ਤੇ ਆਧਾਰਿਤ ਕਾਵਿ ਰੂਪ ਸ਼ਿਰਫੀ ਹੈ। ਸੰਸਕ੍ਰਿਤ ਦੇ ਕਾਵਿ ਰੂਪ ਖੱਟ ਰਿਤੂ ਨਾਲ ਪੰਜਾਬੀ ਦੇ ਕਿਸ ਕਾਵਿ ਰੂਪ ਨੂੰ ਸੰਬੰਧਿਤ ਕੀਤਾ ਜਾਂਦਾ ਹੈ? ਬਾਰਾਮਾਹ ਨੂੰ। ਮਾਹੀਆ ਕਾਵਿ ਰੂਪ ਹੈ ਕਿੰਨੇ? ਚਾਰ ਸਤਰੀ, ਦੋ ਸਤਰੀ, ਤਿੰਨ ਸਤਰੀ ਜਾਂ ਕੇਵਲ ਇੱਕ ਸਤਰੀ? ਤਾਂ ਇਹ ਕੀ ਹੈਗਾ? ਤਿੰਨ ਸਤਰੀ ਹੈਗਾ। ਪੱਤਰ ਕਾਵਿ ਰੂਪ ਦਾ ਸੰਬੰਧ ਕਿਹਦੇ ਨਾਲ ਹੈਗਾ? ਦੇਖੋ ਪੱਤਰ, ਪੱਤਲ, ਪੱਤਲ ਨਹੀਂ ਦੇ ਕੇ ਆਉਂਦੇ ਹੁੰਦੇ ਦੇਖੋ ਵਿਆਹਾਂ ਦੇ ਵਿੱਚ, ਹਨਾ, ਤੁਹਾਨੂੰ ਪਤਾ ਹੋਊਗਾ ਪੱਤਲ ਤਾਂ ਕਿਹਦੇ ਨਾਲ ਆ? ਵਿਆਹ ਨਾਲ ਸੰਬੰਧਿਤ ਹੈਗਾ ਇਹ। ਵਿਆਹੀ ਜਾਣ ਵਾਲੀ ਕੁੜੀ ਦੇ ਮਨੋਭਾਵ ਕਿਸ ਕਾਵਿ ਰੂਪ ਵਿੱਚ ਪੇਸ਼ ਹੁੰਦਾ ਹੈ ਹੁੰਦੇ ਹਨ? ਘੋੜੀਆਂ ਰਾਹੀਂ ਹੁੰਦੇ ਆ, ਸਿੱਠਣੀਆਂ ਰਾਹੀਂ ਹੁੰਦੇ ਆ, ਸੁਹਾਗ ਰਾਹੀਂ ਹੁੰਦੇ ਆ, ਛੰਦ ਪਰਾਗਾ। ਤਾਂ ਕੀ ਆਊਗਾ ਇਹਦੇ ਵਿੱਚ? ਸੁਹਾਗ ਰਾਹੀਂ। ਕੀ ਹੈਗਾ? ਜਿਹੜੀ ਇੱਕ ਵਿਆਹੀ ਜਾਣ ਵਾਲੀ ਕੁੜੀ ਆ, ਉਹਦੇ ਮਨੋਭਾਵ ਨੇ ਜਿਹੜੇ ਉਹਦੇ ਵਿੱਚ ਪੇਸ਼ ਕੀਤੇ ਜਾਂਦੇ ਆ, ਸੁਹਾਗ ਗਾਏ ਜਾਂਦੇ ਹੈਗੇ। ਦੰਤ ਕਥਾ ਕੀ ਹੁੰਦੀ ਹੈ? ਦੰਤ ਕਥਾ ਜੀ ਇੱਕ ਇਤਿਹਾਸਿਕ ਤੇ ਮਿਥਿਹਾਸਕ ਦਾ ਜਿਹੜਾ ਸੁਮੇਲ ਹੁੰਦਾ, ਉਹਨੂੰ ਕੀ ਬੋਲਿਆ ਜਾਂਦਾ? ਦੰਤ ਕਥਾ ਬੋਲਿਆ ਜਾਂਦਾ। ਇਤਿਹਾਸ ਤੇ ਮਿਥਿਹਾਸ ਦਾ ਜਿਹੜਾ ਸੁਮੇਲ, ਇਤਿਹਾਸ ਤੇ ਮਿਥਿਹਾਸ, ਠੀਕ ਆ, ਉਹਨਾਂ ਦੋਨਾਂ ਦਾ ਸੁਮੇਲ ਨੂੰ ਕੀ ਬੋਲਿਆ ਜਾਂਦਾ? ਦੰਤ ਕਥਾ। ਕਿਹੜਾ ਲੋਕ ਕਾਵਿ ਰੂਪ ਨਾਲ ਕਿਹੜਾ ਲੋਕ ਕਾਵਿ ਰੂਪ ਬਾਲ ਖੇਡ ਨਾਲ ਸੰਬੰਧਿਤ ਨਹੀਂ ਹੈ। ਨਹੀਂ ਹੈ ਪੁੱਛਿਆ, ਇਹ ਕੁਐਸਚਨਾਂ ਤੇ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਦਿਆ ਕਰੋ ਜਿੱਥੇ ਪੁੱਛਿਆ ਹੁੰਦਾ ਗਾ ਨਹੀਂ ਹੈ, ਕਿਉਂਕਿ ਇਹ ਨੇ ਜਿਹੜੇ ਸਾਨੂੰ ਉਲਝਾ ਦਿੰਦੇ ਹੈਗੇ। ਜਿੱਥੇ ਨਹੀਂ ਹੈ ਪੁੱਛਿਆ ਹੁੰਦਾ, ਅਸੀਂ ਜਲਦੀ ਜਲਦੀ ਦੇ ਵਿੱਚ ਹਾਂ ਦੇ ਅਕੋਰਡਿੰਗ ਲਾ ਦਿੰਦੇ ਹੈਗੇ ਆਨਸਰ। ਤਾਂ ਕਿੱਕਲੀ ਇਹ ਬਾਲ ਖੇਡ ਹੈਗੀ, ਠੀਕ ਆ। ਥਾਲ ਜੋ ਉਪਰੋਕਤਾਂ ਵਿੱਚੋਂ ਵੀ ਕੋਈ ਵੀ ਠੀਕ ਨਹੀਂ, ਤਾਂ ਲੋਰੀ ਕੀ ਹੈਗਾ? ਇੱਕ ਬਾਲ ਖੇਡ ਨਹੀਂ ਹੈਗੀ। ਪੰਜਾਬ ਵਿੱਚ ਪੋਠੋਹਾਰੀ ਸੱਭਿਆਚਾਰ ਨਾਲ ਸੰਬੰਧਿਤ ਖਿੱਤਾ ਹੈ ਭਾਰਤੀ ਪੰਜਾਬ ਵਿੱਚ, ਪਾਕਿਸਤਾਨੀ ਪੰਜਾਬ ਵਿੱਚ, ਭਾਰਤ ਪਾਕਿਸਤਾਨ ਦੀ ਸਰਹੱਦ ਦੇ ਦੋਵੇਂ ਪਾਸੇ ਜਾਂ ਭਾਰਤੀ ਪੰਜਾਬ ਦੇ ਪੁਨਰਗਠਨ ਸਮੇਂ ਹਰਿਆਣੇ ਵਿੱਚ ਚੱਲ ਗਿਆ। ਤਾਂ ਇਹਦਾ ਕੀ ਆਨਸਰ ਆਊਗਾ? ਪਾਕਿਸਤਾਨੀ ਪੰਜਾਬ ਵਿੱਚ। ਇਹ ਤਾਂ ਤੁਹਾਡਾ ਅੱਗੇ ਹੈ ਜੀ, ਰੇਖਾ ਚਿੱਤਰ ਕਿਸ ਸਾਹਿਤ ਰੂਪ ਦਾ ਅੰਕ ਹੈ? ਜੀਵਨੀ ਦਾ। ਦਿਨਾਂ ਦੇ ਆਧਾਰ ਤੇ ਕਾਵਿ ਰੂਪ ਰਚਿਆ ਜਾਂਦਾ ਹੈ ਸਤਵਾਰਾ, ਅਠਵਾਰਾ ਤੇ ਪੰਦਰਵਾੜਾ। ਦਿਨਾਂ ਦੇ ਆਧਾਰ ਤੇ ਕੀ ਰਚਿਆ ਜਾਂਦਾ ਗਾ? ਸਤਵਾਰਾ, ਅਠਵਾਰਾ ਤੇ ਪੰਦਰਵਾੜਾ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ ਕੀ ਹੈ? ਇਹ ਇੱਕ ਘੋੜੀ ਹੈਗੀ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ ਘੋੜੀ ਆ ਇੱਕ। ਇਸਤਰੀ ਨੂੰ ਬਾਗਣ ਕਿਸ ਨਾਥ ਕਵੀ ਨੇ ਕਿਹਾ? ਗੋਰਖਨਾਥ ਨੇ ਇਸਤਰੀ ਨੂੰ ਬਾਗਣ ਕਿਹਾ। ਕਿਸ ਰਚਨਾ ਵਿੱਚ ਪੰਜਾਬੀ ਸੱਭਿਆਚਾਰ ਵਧੇਰੇ ਰੂਪਮਾਨ ਹੋਇਆ ਹੈ? ਹੀਰ ਵਾਰਸ ਦੇ ਵਿੱਚ ਕੀ ਹੈਗਾ? ਪੰਜਾਬੀ ਸੱਭਿਆਚਾਰ ਵਧੇਰੇ ਰੂਪਮਾਨ ਹੋਇਆ ਹੈ। ਸੱਭਿਆਚਾਰ ਵਿੱਚ ਕੀ ਹੈ? ਇੱਕ ਪਰਿਵਰਤਨਸ਼ੀਲਤਾ ਹੁੰਦੀ ਹੈ। ਸੱਭਿਆਚਾਰ ਦੇ ਵਿੱਚ ਕੀ ਹੁੰਦੀ ਹੈ? ਇੱਕ ਪਰਿਵਰਤਨਸ਼ੀਲਤਾ। ਸੱਗੀ ਫੁੱਲ ਕੀ ਹੈ? ਇੱਕ ਗਹਿਣਾ ਗਾ ਸੱਗੀ ਫੁੱਲ। ਸਿੱਠਣੀਆਂ ਗਾਈਆਂ ਜਾਂਦੀਆਂ ਹਨ ਜੰਝ ਢੁਕਣ ਸਮੇਂ। ਪਿੰਡ ਦੀ ਸਾਂਝੀ ਥਾਂ ਨੂੰ ਕੀ ਕਿਹਾ ਜਾਂਦਾ ਗਾ? ਸ਼ਾਮਲਾਟ। ਲੱਕੜ ਦੇ ਸੰਦ ਬਣਾਉਣ ਵਾਲੇ ਨੂੰ ਕੀ ਕਿਹਾ ਜਾਂਦਾ ਗਾ ਜੀ? ਤਰਖਾਣ। ਪ੍ਰੇਮ ਕਥਾ, ਜਿਹੜੀਆਂ ਪ੍ਰੇਮ ਕਥਾਵਾਂ ਵਿੱਚ ਭੂਤ ਪ੍ਰੇਤਾਂ ਨੂੰ ਬਚਾਉਣ ਲਈ ਵਰਤੇ ਜਾਂਦੇ ਹਨ, ਕੀ ਵਰਤੇ ਜਾਂਦੇ ਨੇ? ਮੰਤਰ ਵਰਤੇ ਜਾਂਦੇ ਹੈਗੇ। ਛਪਾਰ ਦਾ ਮੇਲਾ ਕਿਸ ਇਲਾਕੇ ਨਾਲ ਸੰਬੰਧਿਤ ਆ? ਮਾਲਵੇ ਇਲਾਕੇ ਨਾਲ ਜਿਹੜਾ ਛਪਾਰ ਦਾ ਮੇਲਾ ਸੰਬੰਧਿਤ ਰੱਖਦਾ ਗਾ। ਪੰਜਾਬ ਦੀਆਂ ਲੋਕ ਖੇਡਾਂ ਹਨ ਕਿਹੜੀ ਕਿਹੜੀ ਹੈ? ਦੇਖੋ, ਕਬੱਡੀ ਆ, ਖਿੱਦੋ ਖੁੰਡੀ ਆ, ਅੱਡੀ ਟੱਪਾ ਗਾ। ਸਾਰਿਆਂ ਨੇ ਇਹ ਕੀ ਹੈਗਾ ਗੇਮਾਂ ਨੇ ਜਿਹੜੀਆਂ, ਖੇਡਾਂ ਨੇ ਜਿਹੜੀਆਂ ਇਹ ਖੇਡੀਆਂ ਹੋਣੀਆਂ ਨੇ। ਕਿਹੜੇ ਬੱਚੇ ਨੇ ਜਿਹੜੇ ਕੋਈ ਐਵੇਂ ਦੇ ਇੱਦਾਂ ਦੇ ਮੇਰੇ ਨਾਲ ਜੁੜੇ ਹੋਏ ਬੱਚੇ ਹੈਗੇ ਹੈਗੇ ਜਿਨ੍ਹਾਂ ਨੇ ਕਦੇ ਕਬੱਡੀ ਨਾ ਖੇਡੀ ਹੋਵੇ, ਖਿੱਦੋ ਖੁੰਡੀ ਨਾ ਖੇਡੀ ਹੋਵੇ, ਅੱਡੀ ਟੱਪਾ ਨਾ ਖੇਡਿਆ ਹੋਵੇ? ਬਾਗ ਕੀ ਹੈ? ਬਾਗ ਕੀ ਹੈਗਾ? ਇੱਕ ਕਢਾਈ ਵਾਲਾ ਸਿਰ ਦਾ ਕੱਪੜਾ ਗਾ ਬਾਗ, ਜਿਹਨੂੰ ਆਪਾਂ ਕੀ ਕਹਿ ਦਿੰਦੇ ਹੁੰਦੇ ਹੈਗੇ? ਫੁਲਕਾਰੀ ਵੀ ਕਹਿ ਦਿੰਦੇ ਆ। ਬਾਗ ਕੀ ਹੈ? ਇੱਕ ਕਢਾਈ ਵਾਲਾ ਸਿਰ ਦਾ ਕੱਪੜਾ ਗਾ। ਖੋਖੜੂ ਖੋਖੜੂ ਗਹਿਣਾ ਹੈ ਕਿਹਦਾ? ਬਾਹਾਂ ਦਾ।
ਮਾਘੀ ਕਦੋਂ ਹੁੰਦੀ ਹੈਗੀ? ਲੋਹੜੀ ਤੋਂ ਅਗਲੇ ਦਿਨ ਕੀ ਆ, ਮਾਘੀ ਮਨਾਈ ਜਾਂਦੀ ਹੈਗੀ। ਪਾਣੀ ਵਾਰ ਬੰਨੇ ਦੀਏ ਮਾਏ ਗੀਤ ਕਿਸ ਸਮੇਂ ਗਾਇਆ ਜਾਂਦਾ ਗਾ? ਡੋਲੀ ਆਉਣ ਸਮੇਂ ਕੀ ਹੈਗਾ, ਇਹ ਗੀਤ ਹੈ ਜਿਹੜਾ ਗਾਇਆ ਜਾਂਦਾ ਗਾ। ਘੋੜੀ ਗੀਤ ਗਾਇਆ ਜਾਂਦਾ ਹੈ ਭੈਣ ਵੱਲੋਂ। ਪੰਜਾਬੀ ਪਹਿਰਾਵੇ ਤੇ ਪ੍ਰਭਾਵਸ਼ਾਲੀ ਅਸਰ ਹੈ ਇਸਲਾਮੀ। ਪੰਜਾਬੀ ਪਹਿਰਾਵੇ ਤੇ ਪ੍ਰਭਾਵਸ਼ਾਲੀ ਅਸਰ ਕਿਹਦਾ ਗਾ? ਇਸਲਾਮ ਦਾ। ਹਰੀਏ ਨੀ ਮਾਏ ਹਰੀਏ ਨੀ ਭੈਣੇ ਹਰੀਏ ਤਾਂ ਭਾਗੀ ਭਰੀਏ, ਕੀ ਹੈਗੀ ਇਹ? ਇੱਕ ਘੋੜੀ ਹੈਗੀ। ਹਰੀਏ ਨੀ ਮਾਏ ਹਰੀਏ ਨੀ ਹਰੀਏ ਤੇ ਮਾਏ ਭਾਗੀ ਭਰੀਏ, ਕੀ ਇਹ? ਘੋੜੀ ਹੈਗੀ। ਹੇਠ ਲਿਖਿਆਂ ਵਿੱਚ ਸਹੀ ਸ਼ਬਦ ਜੋੜ ਕੀ ਆਊਗਾ? ਸਹੀ ਸ਼ਬਦ ਦੇਖੋ, ਪਰਮਾਤਮਾ ਕਿਵੇਂ ਪੈਂਦਾ ਗਾ? ਦੇਖੋ ਪਰਮਾਤਮਾ, ਪਰਮਾਤਮਾ ਕਿਵੇਂ ਪਊਗਾ? ਐਦਾਂ ਪਊਗਾ ਪਰਮਾਤਮਾ। ਹੇਠ ਲਿਖਿਆਂ ਵਿੱਚੋਂ ਪ੍ਰਕਾਸ਼ਨ ਦੀ ਦ੍ਰਿਸ਼ਟੀ ਤੋਂ ਪ੍ਰਥਮ ਸਵੈ ਜੀਵਨੀ ਕਿਹੜੀ ਹੈ? ਆਰਸੀ ਕੀ ਹੈਗਾ? ਇੱਕ ਪ੍ਰਥਮ ਸਵੈ ਜੀਵਨੀ ਹੈਗੀ। ਕਿਸ ਵਾਰ ਦੇ ਪਾਠ ਵਿੱਚ ਪੌੜੀਆਂ ਦੇ ਨਾਲ ਸ਼ਲੋਕ ਦਰਜ ਨਹੀਂ ਹਨ? ਨਹੀਂ ਹਨ, ਧਿਆਨ ਰੱਖਿਆ ਕਰੋ, ਨਹੀਂ ਹਨ ਪੁੱਛੇਗਾ ਤਾਂ ਕੀ ਆਊਗੀ? ਬਸੰਤ ਦੀ ਵਾਰ। ਤੋਸਾਲੀ ਦੀ ਹੰਸੋ ਨਾਵਲ ਉੱਪਰ ਕਿਸ ਪੰਜਾਬੀ ਲੇਖਕ ਨੂੰ ਭਾਰਤੀ ਸਾਹਿਤ ਅਕਾਦਮੀ ਦਾ ਪੁਰਸਕਾਰ ਮਿਲਿਆ ਸੀ? ਉਪਰੋਕਤਾਂ ਵਿੱਚੋਂ ਕੋਈ ਵੀ ਠੀਕ ਨਹੀਂ। ਨਾ ਤਾਂ ਸੁਰਿੰਦਰ ਸਿੰਘ ਨਰੂਲਾ ਨੂੰ ਮਿਲਿਆ, ਨਰਿੰਦਰਪਾਲ ਸਿੰਘ ਨੂੰ ਮਿਲਿਆ, ਨਾ ਕਰਤਾਰ ਸਿੰਘ ਦੁੱਗਲ ਨੂੰ ਮਿਲਿਆ। ਇਹ ਜਸਵੰਤ ਸਿੰਘ ਕੰਵਲ ਨੂੰ ਮਿਲਿਆ ਸੀਗਾ। ਜਸਵੰਤ ਸਿੰਘ ਕੰਵਲ, ਜਸਵੰਤ ਕੰਵਲ, ਜਸਵੰਤ ਕੰਵਲ ਨੂੰ ਕੀ ਸੀ ਇਹ ਮਿਲਿਆ ਸੀਗਾ। ਪੰਜਾਬੀ ਦਾ ਕਿਸ ਨਾਵਲ ਨਾਵਲਾਂ ਤੇ ਫਿਲਮ ਬਣੀ? ਪੰਜਾਬੀ ਦੇ ਕਿਸ ਨਾਵਲ ਤੇ, ਮਤਲਬ ਕਿ ਕਹਿ ਸਕਦੇ ਆਪਾਂ ਫਿਲਮ ਬਣੀ, ਜਾਂ ਦੋ ਨੂੰ ਜੋੜ ਕੇ ਨਾਵਲਾਂ ਤੇ ਕਿਸ ਤੇ ਫਿਲਮ ਬਣੀ? ਦੇਖੋ, ਇੱਕ ਤਾਂ ਪਵਿੱਤਰ ਪਵਿੱਤਰ ਪਾਪੀ ਤੇ ਬਣੀ ਹੈ, ਇੱਕ ਪਿੰਜਰ ਤੇ ਬਣੀ ਹੈ, ਤਾਂ ਏ ਤੇ ਬੀ ਦੋਨੇ ਸਹੀ ਹੋ ਜਾਊਗਾ। ਸਾਂਝੀ ਕੰਧ ਕਹਾਣੀ ਦਾ ਕਰਤਾ ਕੌਣ ਆ? ਸੰਤੋਖ ਸਿੰਘ ਧੀਰ। ਕੀ ਹੈ? ਸਾਂਝੀ ਕੰਧ ਕਹਾਣੀ ਦਾ ਜਿਹੜਾ ਗਾ ਉਹ ਕਰਤਾ ਗਾ। ਹੇਠ ਲਿਖਿਆਂ ਵਿੱਚੋਂ ਕਿਹੜਾ ਵਾਰਤਕਾਰ ਹੰਸ ਰਾਸ ਲੇਖ ਨਹੀਂ ਹੈ? ਪਿਆਰਾ ਸਿੰਘ ਪਦਮ। ਗੁਰੂ ਨਾਨਕ ਦੇਵ ਜੀ ਦੀ ਬਾਣੀ ਜਪੁਜੀ ਦੀ ਕਿਹੜੀ ਪੌੜੀ ਉਹਨਾਂ ਦੀ ਬਾਣੀ ਸੌ ਦਰ ਦੇ ਪਾਠ ਦਾ ਵੀ ਭਾਰ ਭਾਗ ਹੈ? ਤਾਂ ਸਤਾਈਵੀਂ। ਸੰਗਰਾਂਦ ਵਾਲੇ ਦਿਨ ਗੁਰਦੁਆਰਿਆਂ ਵਿੱਚ ਕਿਸ ਬਾਰਾਂ ਬਾਰਾਮਾਹ ਦਾ ਪਾਠ ਕੀਤਾ ਜਾਂਦਾ ਹੈ? ਬਾਰਾਮਾਹ ਰਾਗ ਮਾਝ ਦਾ। ਬਾਰਾਮਾਹ ਰਾਗ ਮਾਝ ਦਾ ਪਾਠ ਕੀਤਾ ਜਾਂਦਾ ਗੁਰਦੁਆਰਿਆਂ ਦੇ ਵਿੱਚ ਸੰਗਰਾਂਦ ਵਾਲੇ ਦਿਨ ਬਾਰਾਮਾਹ ਦਾ, ਠੀਕ ਆ, ਬਾਰਾਮਾਹ ਰਾਗ ਮਾਝ ਦਾ। ਭਾਈ ਗੁਰਦਾਸ ਦੀ ਕਿਸ ਵਾਰ ਵਿੱਚ ਗੁਰੂ ਨਾਨਕ ਦੇਵ ਜੀ ਦਾ ਜੀਵਨ ਬਿਰਤਾਂਤ ਪੇਸ਼ ਹੋਇਆ ਹੈ? ਪਹਿਲੀ ਵਾਰ ਦੇ ਵਿੱਚ ਜਿਹੜਾ ਭਾਈ ਗੁਰਦਾਸ ਨੇ ਪਹਿਲੀ ਵਾਰ ਲਿਖੀ, ਤਾਂ ਉਹਦੇ ਵਿੱਚ ਹੀ ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਜੀਵਨ ਕਾਲ ਦਾ ਬਿਰਤਾਂਤ ਹੈਗਾ ਜਿਹੜਾ ਉਹ ਪੇਸ਼ ਕੀਤਾ ਗਾ।
ਰਾਜੇ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਇਦ ਜਗਾਇਨ ਬੈਠੇ ਸੁੱਤੇ, ਕਿਸ ਬਾਣੀਕਾਰ ਦੀਆਂ ਪੰਕਤੀਆਂ ਹਨ? ਹਾਂਜੀ, ਕਿਸ ਬਾਣੀਕਾਰ ਦੀਆਂ ਪੰਕਤੀਆਂ ਨੇ ਜੀ ਇਹ? ਗੁਰੂ ਨਾਨਕ ਦੇਵ ਜੀ ਦੀਆਂ ਪੰਕਤੀਆਂ ਨੇ। ਰੋਟੀਆਂ ਕਰੇ ਪੁਰਹੇ ਤਾਲ ਲੋਕ ਜੀਵਨ ਦਾ ਅੰਗ ਬਣ ਗਈ ਹੈ, ਇਹ ਤੁਕ ਕਿਸ ਰਚਨਕਾਰ ਰਚਨਾਕਾਰ ਦੀ ਹੈ ਮੰਨੀ ਜਾਂਦੀ ਹੈ? ਇਹ ਵੀ ਗੁਰੂ ਨਾਨਕ ਦੇਵ ਜੀ ਦੀ ਤੁਕ ਆ ਗਈ ਜਿਹੜੀ ਹੈ ਜੀ ਇਹ। ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਮਰਦਾਸ ਜੀ ਰਚ ਰਚਿਤ ਵਾਰਾਂ ਦੀ ਗਿਣਤੀ ਕਿੰਨੀ ਹੈ? ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਮਰਦਾਸ ਜੀ ਦੀਆਂ ਵਾਰਾਂ ਜਿਹੜੀਆਂ ਨੇ, ਉਹਨਾਂ ਦੀ ਗਿਣਤੀ ਕਿੰਨੀ ਹੈਗੀ? ਚਾਰ। ਮੁੰਦਾਵਣੀ ਬਾਣੀ ਦਾ ਰਚਨਕਾਰ ਕੌਣ ਹੈਗਾ? ਇਹ ਜੀ ਗੁਰੂ ਅਰਜਨ ਦੇਵ ਜੀ ਨੇ। ਮੁੰਦਾਵਣੀ ਯਾਦ ਰੱਖਣਾ, ਮੁੰਦਾਵਣੀ। ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਫਰੀਦ ਜੀ ਦੇ ਸ਼ਬਦ ਹਨ ਦੋ ਸ਼ਬਦ ਦੋ ਸ਼ਬਦ ਰਾਗ ਆਸਾ ਵਿੱਚ ਤੇ ਦੋ ਸ਼ਬਦ ਰਾਗ ਸੂਹੀ ਵਿੱਚ। ਠੀਕ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਫਰੀਦ ਜੀ ਦੇ ਜਿਹੜੇ ਸ਼ਬਦ ਨੇ ਕਿੰਨੇ ਨੇ? ਦੋ ਸ਼ਬਦ ਤਾਂ ਰਾਗ ਆਸਾ ਵਿੱਚ ਨੇ ਤੇ ਦੋ ਰਾਗ ਸ਼ਬਦ ਸੂਹੀ ਵਿੱਚ ਨੇ। ਅਮਲਾਂ ਦੇ ਉੱਪਰ ਹੋ ਹੋਗ ਨਿਬੇੜੇ, ਕਿਆ ਸੂਫੀ ਕਿਆ ਭੰਗੀ, ਕਿਸ ਕਾਵਿ ਕਿਸ ਪੰਜਾਬੀ ਸੂਫੀ ਸ਼ਾਇਰ ਦੇ ਸਤਰਾਂ ਨੇ ਇਹ? ਕਿਸ ਪੰਜਾਬੀ ਸੂਫੀ ਸ਼ਾਇਰ ਦੀਆਂ ਇਹ ਸਤਰਾਂ ਨੇ? ਤਾਂ ਸ਼ਾਹ ਹੁਸੈਨ ਦੀਆਂ ਜੀ ਇਹ ਸਤਰਾਂ ਨੇ। ਉਲਟੇ ਹੋਰ ਜ਼ਮਾਨੇ ਆਏ, ਸੱਚਿਆਂ ਨੂੰ ਹੁਣ ਮਿਲਦੇ ਧੱਕੇ, ਝੂਠੇ ਕੋਲ ਬਹਾਏ, ਕਿਸ ਪੰਜਾਬੀ ਸੂਫੀ ਕਾਵਿ ਦੇ ਸ਼ਾਇਰ ਦੇ ਬੋਲ ਨੇ ਜੀ ਇਹ? ਇਹ ਬਾਬਾ ਬੁੱਲੇ ਸ਼ਾਹ ਜੀ ਦੇ ਜਿਹੜੇ ਹੈਗੇ ਬੋਲ ਨੇ, ਉਲਟੇ ਹੋਰ ਜ਼ਮਾਨੇ ਆਏ। ਵਾਰਿਸ ਸ਼ਾਹ ਕਿਸ ਸਦੀ ਦੇ ਪੰਜਾਬੀ ਕਿੱਸਾਕਾਰ ਹੋਏ ਹਨ? ਵਾਰਿਸ ਸ਼ਾਹ ਅਠਾਰ੍ਹਵੀਂ ਸਦੀ ਦੇ ਕਿੱਸਾਕਾਰ ਮੰਨੇ ਜਾਂਦੇ ਹੈਗੇ। ਪੀਲੂ ਦੇ ਕਿੱਸੇ ਮਿਰਜ਼ਾ ਸਾਹਿਬਾਂ ਦੀ ਸਿਫਤ ਕਿਸ ਕਿੱਸੇਕਾਰ ਨੇ ਕੀਤੀ? ਕਿਸ ਕਿੱਸਾਕਾਰ ਨੇ ਕੀਤੀ? ਤਾਂ ਹਾਫਿਜ਼ ਬਰਖੁਰਦਾਰ ਨੇ। ਪੀਲੂ ਦਾ ਜਿਹੜਾ ਇੱਕ ਕਿੱਸਾ ਲਿਖਿਆ ਸੀ ਪੀਲੂ ਨੇ ਮਿਰਜ਼ਾ ਸਾਹਿਬਾਂ ਤੇ, ਉਹਦੀ ਸਿਫਤ ਕਿਹਨੇ ਕੀਤੀ ਸੀਗੀ ਜੀ? ਹਾਫਿਜ਼ ਬਰਖੁਰਦਾਰ ਨੇ। ਹਾਸ਼ਮ ਸ਼ਾਹ ਨੇ ਸੱਸੀ ਪੁੰਨੂ ਦਾ ਕਿੱਸਾ ਕਿਸ ਛੰਦ ਵਿੱਚ ਲਿਖਿਆ? ਤਾਂ ਦਵਈਆ ਛੰਦ ਦੇ ਵਿੱਚ ਜਿਹੜਾ ਸੱਸੀ ਪੁੰਨੂ ਦਾ ਕਿੱਸਾ ਕਿੱਸਾ ਗਾ ਜਿਹੜਾ ਉਹ ਹਾਸ਼ਮ ਨੇ ਲਿਖਿਆ। ਕਾਦਰ ਯਾਰ ਰਚਿਤ ਕਿੱਸਾ ਪੂਰਨ ਭਗਤ ਦੀ ਕਥਾ ਦਾ ਸੰਬੰਧ ਪੰਜਾਬੀ ਦੇ ਕਿਸ ਨਗਰ ਨਾਲ ਹੈ? ਸਿਆਲਕੋਟ ਨਾਲ। ਕਾਦਰ ਯਾਰ ਰਚਿਤ ਕਿੱਸਾ ਪੂਰਨ ਭਗਤ ਕਥਾ ਦਾ ਸੰਬੰਧ ਕਿਸ ਨਗਰ ਨਾਲ ਹੈ? ਤਾਂ ਸਿਆਲਕੋਟ ਨਾਲ। ਪੰਜਾਬੀ ਸਾਹਿਤ ਦੇ ਇਤਿਹਾਸ ਵਿੱਚ ਗੁਰੂ ਨਾਨਕ ਕਾਲ ਦਾ ਪਹਿਲਾ ਕਿੱਸਾਕਾਰ ਕਿਸ ਨੂੰ ਮੰਨਿਆ ਜਾਂਦਾ ਹੈ? ਦਮੋਦਰ ਨੂੰ। ਗੁਰੂ ਨਾਨਕ ਦੇਵ ਜੀ ਦੇ ਕਾਲ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਕਿੱਸਾਕਾਰ ਕਿਹਨੂੰ ਮੰਨਿਆ ਜਾਂਦਾ? ਦਮੋਦਰ ਨੂੰ। ਪੰਜਾਬੀ ਵਿੱਚ ਯੂਸਫ ਜ਼ੁਲੇਖਾ ਦਾ ਕਿੱਸਾ ਪਹਿਲੀ ਵਾਰ ਕਿਸ ਕਵੀ ਨੇ ਲਿਖਿਆ ਸੀਗਾ? ਤਾਂ ਹਾਫਿਜ਼ ਬਰਖੁਰਦਾਰ ਨੇ ਯੂਸਫ ਜ਼ੁਲੇਖਾ ਦਾ ਜਿਹੜਾ ਸੀਗਾ ਉਹ ਕਿੱਸਾ ਪਹਿਲੀ ਵਾਰ ਲਿਖਿਆ ਸੀਗਾ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਾ ਮੂਲ ਪਾਠ ਦਰਜ ਕਿਹਦੇ ਵਿੱਚ ਹੈਗਾ? ਦਸਮ ਗ੍ਰੰਥ ਦੇ ਵਿੱਚ ਕੀ ਹੈਗਾ ਇਹ ਮੂਲ ਗ੍ਰੰਥ, ਮੂਲ ਪਾਠ ਆ ਜਿਹੜਾ ਇਹ ਦਰਜ ਹੈਗਾ ਦਸਮ ਗ੍ਰੰਥ ਦੇ ਵਿੱਚ।
ਸ਼ਾਹ ਮੁਹੰਮਦ ਇੱਕ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਡੈਸ਼। ਸ਼ਾਹ ਮੁਹੰਮਦ ਦੀ ਰਚਨਾ ਜੰਗਾ ਜੰਗ ਸਿੰਘਾਂ ਤੇ ਫਿਰੰਗੀਆਂ ਵਿੱਚ ਸਰਕਾਰ ਕਿਸ ਨੂੰ ਕਿਹਾ ਗਿਆ ਹੈ? ਮਹਾਰਾਜਾ ਰਣਜੀਤ ਸਿੰਘ ਨੂੰ। ਕਈ ਕੁਐਸਚਨ ਨੇ ਜਿਹੜੇ ਉਹ ਰਿਪੀਟ ਹੋ ਰਹੇ ਹੈਗੇ ਤੇ ਇਹ ਤਾਂ ਵਧੀਆ ਗੱਲ ਹੈ ਵੀ ਰਿਪੀਟ ਹੋਣ ਨਾਲ ਤੁਹਾਡੇ ਜਿਹੜੇ ਹੈਗੇ ਦਿਮਾਗ ਦੇ ਵਿੱਚ ਉਹ ਕੁਐਸਚਨ ਨੇ ਜਿਹੜੇ ਬਿਲਕੁਲ ਫਿੱਟ ਹੋ ਜਾਣਗੇ। ਨਜਾਬਤ ਰਚਿਤ ਵਾਰ ਨਾਦਰ ਸ਼ਾਹ ਦੀ ਕਵੀ ਨਾਦਰ ਸ਼ਾਹ ਦੀ ਕਥਾ ਦਾ ਸੰਬੰਧ ਪੰਜਾਬ ਦੇ ਕਿਸ ਸਦੀ ਇਤਿਹਾਸ ਨਾਲ ਹੈ? ਅਠਾਰ੍ਹਵੀਂ ਸਦੀ ਨਾਲ। ਰਾਜੇ ਸ਼ੀਂਹ ਮੁਕੱਦਮ ਕੀਤੇ ਜਾਏ ਜਾਏ ਜਾਗਿਨ ਬੈਠੇ ਸੁੱਤੇ ਕਿਸ ਬਾਣੀਕਾਰ ਦੀ ਪੰਕਤੀਆਂ ਹਨ? ਗੁਰੂ ਨਾਨਕ ਦੇਵ ਜੀ ਦੀਆਂ। ਇਹ ਤਾਂ ਹੋ ਗਿਆ ਆਪਣਾ, ਹਨਾ? ਹੂੰ ਹੋ ਗਿਆ। ਪਿੱਪਲ ਪੱਤੀਆਂ ਗਹਿਣਾ ਹਨ ਕਿਹਦੀਆਂ ਨੇ ਜੀ? ਗਰਦਨ ਦਾ। ਪਿੱਪਲ ਪੱਤੀਆਂ ਕਿਹਦਾ ਗਹਿਣਾ ਗਾ? ਗਰਦਨ ਦੀਆਂ ਨਹੀਂ, ਪਿੱਪਲ ਪੱਤੀਆਂ ਕੰਨਾਂ ਦਾ ਗਹਿਣਾ ਗਾ। ਇੱਛਰਾ ਨਾਮ ਦਾ ਪਾਤਰ ਕਿਸ ਕਿੱਸੇ ਵਿੱਚ ਆਉਂਦਾ ਗਾ? ਇੱਛਰਾ ਪੂਰਨ ਭਗਤ ਦੇ ਕਿੱਸੇ ਦੇ ਵਿੱਚ ਕੀ ਹੈਗਾ? ਇੱਛਰਾ ਨਾਂ ਦਾ ਜਿਹੜਾ ਪਾਤਰ ਹੈਗਾ ਉਹ ਆਉਂਦਾ ਗਾ। ਪੀਚੋ ਬੱਕਰੀ ਕੀ ਹੈਗੀ? ਲੋਕ ਖੇਡ ਹੈਗੀ ਪੀਚੋ ਬੱਕਰੀ। ਸਿਰ ਗੁੰਦ ਦੇ ਕੁਪੱਤੀਏ ਨੈਣੇ ਉੱਤੇ ਪਾ ਦੇ ਡੈਸ਼ ਪੂਰੀ ਕਰੋ। ਸਤਰ ਪੂਰੀ ਕਰਨੀ ਹੈਗੀ। ਸਿਰ ਗੁੰਦ ਦੇ ਕੁਪੱਤੀਏ ਨੈਣੇ ਉੱਤੇ ਪਾ ਦੇ ਡੈਸ਼, ਠੀਕ ਹੈ, ਲਾਲ ਪਰਾਂਦਾ। ਕੀ ਆਊਗਾ? ਕੀ ਆਊਗਾ? ਡਾਕ ਕੀ ਆਊਗਾ? ਲਾਲ ਪਰਾਂਦਾ ਆਊ, ਛੱਗੀ ਫੁੱਲ ਆਊ, ਮੇਰ ਘੁੱਗੀ ਆਊ ਜਾਂ ਡਾਕ ਬੰਗਲਾ ਆਊਗਾ? ਡਾਕ ਬੰਗਲਾ ਆਊਗਾ ਜੀ ਇਹਦਾ ਆਨਸਰ। ਸਿਰ ਗੁੰਦ ਤੇ ਕੁਪੱਤੀਏ ਨੈਣੇ ਉੱਤੇ ਪਾ ਦੇ ਡਾਕ ਬੰਗਲਾ ਸਤਰ ਇਹ ਹੈਗੀ। ਕਿਹੜਾ ਲੋਕ ਸਾਜ਼ਾਂ ਦਾ ਸਹੀ ਜੁੱਟ ਹੈ? ਲੋਕ ਸਾਜ਼ਾਂ ਦਾ ਦੇਖੋ ਸਹੀ ਜੁੱਟ ਕਿਹੜਾ ਗਾ? ਪਿਆਨੋ ਤੂੰਬੀ, ਗਿਟਾਰ ਇਕਤਾਰਾ, ਢੋਲਕ ਕਾਟੋ, ਢੋਲ ਕਲਰਨਟ। ਤਾਂ ਕੀ ਆਊਗਾ? ਕਾ ਢੋਲਕ ਕਾਟੋ, ਠੀਕ ਹੈ। ਉਠਾਲਾ ਰਸਮ ਕਦੋਂ ਕੀਤੀ ਜਾਂਦੀ ਹੈ? ਉਠਾਲਾ ਰਸਮ ਕਦੋਂ ਕੀਤੀ ਜਾਂਦੀ ਹੈ? ਮੌਤ ਸਮੇਂ। ਤਿਲ ਚੌਲੀ ਕਹਾਣੀ ਸੰਗ੍ਰਹਿ ਵਿੱਚ ਕਿੰਨੀਆਂ ਕਹਾਣੀਆਂ ਹਨ? ਚੌਦਾਂ ਕਹਾਣੀਆਂ। ਗੁਰੂ ਨਾਨਕ ਦੇਵ ਜੀ ਨੇ ਕਿਸ ਬਾਣੀ ਵਿੱਚ ਪਾਣੀ ਨੂੰ ਪਿਤਾ ਅਤੇ ਧਰਤੀ ਨੂੰ ਮਾਤਾ ਕਿਹਾ? ਤਾਂ ਕਿਹੜੀ ਹੈਗੀ? ਜਪੁਜੀ ਸਾਹਿਬ ਦੇ ਵਿੱਚ। ਇਸਤਰੀ ਲਈ ਬਾਗਣ ਸ਼ਬਦ ਦਾ ਪ੍ਰਯੋਗ ਕਿਸ ਨਾਥ ਨੇ ਕੀਤਾ? ਗੋਰਖਨਾਥ ਨੇ। ਸੂਫੀ ਮਤ ਦੇ ਸਰੋਤ ਗ੍ਰੰਥ ਹਨ ਕੁਰਾਨ ਤੇ ਹਦੀਸਾਂ।
ਥਾਲ ਕੀ ਹੈਗਾ? ਸੌਰੀ, ਬਾਲ ਹੈਗਾ ਇਹ। ਬਾਲ ਕੀ ਹੈ? ਬਾਲ ਗੀਤ ਨਾਲ ਸੰਬੰਧਿਤ। ਪਸ਼ੂਆਂ ਨੂੰ ਮਨੋਵਿਗਿਆਨਿਕ ਦ੍ਰਿਸ਼ਟੀ ਤੋਂ ਕਹਾਣੀਆਂ ਰਾਹੀਂ ਪੇਸ਼ ਕੀਤਾ ਜਾਂਦਾ ਹੈ ਸੰਤੋਖ ਸਿੰਘ ਧੀਰ ਨੇ। ਪੇਸ਼ ਕੀਤਾ ਕਿਹਨਾਂ ਨੇ? ਸੰਤੋਖ ਸਿੰਘ ਧੀਰ ਨੇ। ਹਰ ਇੱਕ ਬੰਦਾ ਸ਼ਾਹ ਦੁਨੀਆ ਦਾ, ਹਰ ਇੱਕ ਤੀਵੀਂ ਰਾਣੀ ਸਤਰ ਦਾ ਰਚੇਤਾ ਕੌਣ ਹੈਗਾ? ਪ੍ਰੀਤਮ ਸਿੰਘ ਸਫੀਰ। ਪ੍ਰੀਤਮ ਸਿੰਘ ਸਰੀ ਸਫੀਰ। ਹੇਠ ਲਿਖੀਆਂ ਸਾਹਿਤਕ ਕਿਰਤਾਂ ਵਿੱਚੋਂ ਕਿਸ ਕਿਰਤ ਵਿੱਚ ਪੰਜਾਬੀ ਸੱਭਿਆਚਾਰ ਵਧੇਰੇ ਰੂਪਮਾਨ ਹੋਇਆਗਾ? ਤਾਂ ਹੀਰ ਵਾਰਸ ਦੇ ਵਿੱਚ। ਗੋਤ ਤੋਂ ਕੀ ਭਾਵ ਹੈ? ਘਟਨਾਵਾਂ ਦੀ ਤਰਤੀਬ। ਪੋਹ ਦੇ ਮਹੀਨੇ ਦੇ ਮਨਪਸੰਦ ਪਕਵਾਨ ਸਾਗ ਤੇ ਮੱਕੀ ਦੀ ਰੋਟੀ। ਕਿਹਨੂੰ ਕਿਹਨੂੰ ਪਸੰਦ ਆ ਬਈ ਸਾਗ ਤੇ ਮੱਕੀ ਦੀ ਰੋਟੀ? ਮੈਨੂੰ ਤਾਂ ਬਹੁਤ ਪਸੰਦ ਆ। ਕਿਸੇ ਭਾਸ਼ਾ ਦੇ ਸਿਸਟਮ ਰੂਪ ਨੂੰ ਕਹਿੰਦੇ ਹਨ ਲੈਗ। ਪੰਜਾਬੀ ਸੱਭਿਆਚਾਰ ਵਿੱਚ ਸ਼ਾਹ ਖਰਚੀ ਅਤੇ ਸੁਆਦਲੇ ਭੋਜਨ ਦੇ ਸੰਕਲਪ ਆਏ ਇਸਲਾਮੀ ਸੱਭਿਆਚਾਰ ਤੋਂ। ਸ਼ਾਹ ਖਰਚੀ, ਸੁਆਦਲੇ ਭੋਜਨ ਦੇ ਜਿਹੜੇ ਸੰਕਲਪ ਆਏ, ਕਿਹਦੇ ਤੋਂ ਆਏ ਜੀ? ਇਸਲਾਮੀ ਸੱਭਿਆਚਾਰ ਤੋਂ। ਲੋਕਯਾਨ ਤੇ ਮੱਧਕਾਲੀਨ ਪੰਜਾਬੀ ਸਾਹਿਤ ਪੁਸਤਕ ਹੈ ਡਾਕਟਰ ਕਰਨੈਲ ਸਿੰਘ ਥਿੰਦ ਦੀ। ਲੋਕ ਸੰਗੀਤ, ਲੋਕ ਨਾਟ, ਲੋਕ ਨਾਚ, ਲੋਕ ਚਿੱਤਰ ਕਿਸ ਘੇਰੇ ਵਿੱਚ ਆਉਂਦੇ ਨੇ? ਇਹ ਕਿਸ ਘੇਰੇ ਵਿੱਚ ਆਉਂਦੇ ਨੇ ਜੀ? ਲੋਕ ਹੁਨਰ ਦੇ ਵਿੱਚ ਆਉਂਦੇ ਹੈਗੇ। ਲੋਕ ਹੁਨਰ ਵਿੱਚ। ਮਰਦ ਇਸਤਰੀ ਨੂੰ ਬਾਲੋ ਕਿਸ ਲੋਕ ਗੀਤ ਵਿੱਚ ਕਹਿੰਦੇ ਹਨ? ਤਾਂ ਮਾਹੀਏ ਦੇ ਵਿੱਚ ਕਹਿੰਦੇ ਆ। ਮਰਦ ਇਸਤਰੀ ਨੂੰ ਬਾਲੋ ਕਿਸ ਲੋਕ ਗੀਤ ਵਿੱਚ ਕਹਿੰਦੇ ਹੈਗੇ? ਮਾਹੀਏ ਵਿੱਚ। ਮਾਹੀਆ ਮੈਂ ਲੌਂਗ ਕਪਾਈਆਂ। ਅਗਲਾ ਹੈ ਸਾਡਾ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਉੱਨੀ ਰਾਗਾਂ ਵਿੱਚ ਕਿਸ ਗੁਰੂ ਸਾਹਿਬਾਨ ਦੀ ਬਾਣੀ ਹੈ? ਗੁਰੂ ਨਾਨਕ ਦੇਵ ਜੀ ਦੀ। ਉੱਨੀ ਰਾਗਾਂ ਦੇ ਵਿੱਚ ਕੀ ਹੈਗੀ? ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। ਯਾਦ ਰੱਖਣਾ, ਉੱਨੀ ਰਾਗਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ। ਜਿਸ ਪਿਆਰੇ ਸਿਉ ਤਾਹ ਤਿਸ ਆਗੇ ਮਰ ਚੱਲੀਏ ਪੰਕਤੀ ਕਿਹਦੀ ਹੈ? ਗੁਰੂ ਅੰਗਦ ਦੇਵ ਜੀ ਦੀ। ਗੁਰੂ ਅਮਰਦਾਸ ਜੀ ਦਾ ਸਮਾਂ ਕੀ ਹੈਗਾ? ਗੁਰੂ ਅਮਰਦਾਸ ਜੀ ਦਾ ਸਮਾਂ ਚੌਦਾਂ ਸੌ ਉਨਾਨਵੇਂ ਤੋਂ ਪੰਦਰਾਂ ਸੌ ਚੁਹੱਤਰ ਤੱਕ।
ਗੁਰਬਾਣੀ ਦੀ ਕੁੰਜੀ ਕਿਸ ਦੀ ਰਚਨਾ ਨੂੰ ਕਿਹਾ ਜਾਂਦਾ ਹੈ? ਵਾਰਾਂ ਕਿਹਦੀਆਂ? ਭਾਈ ਗੁਰਦਾਸ ਜੀ ਦੀਆਂ। ਜਿਹਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ, ਕਿਹਨੂੰ ਕਿਹਾ ਜਾਂਦਾ ਜੀ? ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ। ਬਾਬਾ ਫਰੀਦ ਜੀ ਦੇ ਖਲੀਫਾ ਕੌਣ ਸੀ? ਬਾਬਾ ਫਰੀਦ ਜੀ ਦਾ ਖਲੀਫਾ ਸੀ ਖਵਾਜਾ ਬਖਤਿਆਰ ਕਾਕੀ। ਰੱਬ ਮੇਰੇ ਹਾਲ ਦਾ ਮਹਿਰਮ ਤੂੰ, ਤੂੰ ਹੈ ਤਾਣਾ ਤੂੰ ਹੈ ਬਾਣਾ, ਸਭ ਕੁਝ ਮੇਰਾ ਤੂੰ, ਪੰਕਤੀਆਂ ਕਿਹਦੀਆਂ ਨੇ ਜੀ ਇਹ? ਸ਼ਾਹ ਹੁਸੈਨ ਜੀ ਦੀਆਂ ਪੰਕਤੀਆਂ ਨੇ ਇਹ। ਸ਼ਾਹ ਇਨਾਇਤ ਕਿਸ ਦੇ ਮੁਰਸ਼ਿਦ ਸਨ? ਬਾਬਾ ਬੁੱਲੇ ਸ਼ਾਹ ਜੀ ਦੇ। ਦਮੋਦਰ ਦੇ ਹੀਰ ਦੇ ਕਿੱਸੇ ਵਿੱਚ ਕਿਸ ਬਾਦਸ਼ਾਹ ਦਾ ਬਾਰ-ਬਾਰ ਜ਼ਿਕਰ ਆਉਂਦਾ ਜੀ? ਅਕਬਰ ਦਾ। ਅੱਗੇ ਜੀ ਹੈਗਾ, ਵਣਜ ਗਵਾ ਲੈ ਬਾਣੀਆਂ ਬਲਦ ਗਵਾ ਲੈ ਜੱਟ, ਪੰਕਤੀਆਂ ਕਿਸ ਕਿੱਸੇ ਕਿਸ ਕਿੱਸੇ ਵਿੱਚ ਨੇ ਇਹ? ਕਿਸ ਕਿੱਸੇ ਦੇ ਵਿੱਚ ਨੇ ਇਹ? ਪੀਲੂ ਦਾ ਕਿੱਸਾ ਗਾ ਮਿਰਜ਼ਾ ਸਾਹਿਬਾਂ ਦੇ ਵਿੱਚ, ਵਣਜ ਗਵਾ ਲੈ ਬਾਣੀਆਂ ਬਲਦ ਗਵਾ ਲੈ ਜੱਟ। ਪੰਜਾਬੀ ਕਿੱਸਾ ਮੁੱਖ ਰੂਪ ਵਿੱਚ ਪ੍ਰਭਾਵਿਤ ਹੈ ਮਨਸਵੀ ਤੋਂ। ਮਨਸਵੀ ਤੋਂ ਜਿਹੜਾ ਪੰਜਾਬੀ ਕਿੱਸਾ ਗਾ ਉਹ ਪ੍ਰਭਾਵਿਤ ਮੰਨਿਆ ਜਾਂਦਾ ਹੈ। ਕਿੱਸਾ ਕਾਵਿ ਦਾ ਪ੍ਰਧਾਨ ਰਸ ਕਿਹੜਾ ਹੁੰਦਾ ਜੀ? ਸ਼ਿੰਗਾਰ ਰਸ। ਸੂਫੀ ਦਰਵੇਸ਼ ਰੱਬ ਦੀ ਪ੍ਰਾਪਤੀ ਦੇ ਕਿੰਨੇ ਪੜਾਅ ਦੱਸਦੇ ਨੇ? ਚਾਰ। ਪੰਜਾਬੀ ਕਿੱਸਾ ਕਾਵਿ ਦੇ ਸਭ ਤੋਂ ਵੱਡਾ ਦਾਰਸ਼ਨਿਕ ਪ੍ਰਭਾਵ ਪਿਆ ਸੂਫੀ ਮਤ ਦਾ। ਕਾਦਰ ਯਾਰ ਦਾ ਪੂਰਨ ਭਗਤ ਦਾ ਕਿੱਸਾ ਕਿਸ ਛੰਦ ਵਿੱਚ ਲਿਖਿਆ ਗਿਆ ਗਾ? ਬੈਂਤ ਦੇ ਵਿੱਚ ਜਿਹੜਾ ਗਾ ਉਹ ਲਿਖਿਆ ਗਿਆ ਗਾ। ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰੀ ਕਵੀ ਕੌਣ ਸੀਗਾ? ਹਾਸ਼ਮ ਸੀਗਾ ਜਿਹੜਾ ਉਹ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰੀ ਦਰਬਾਰੀ ਕਵੀ ਸੀਗਾ। ਵਾਰਿਸ ਸ਼ਾਹ ਦਾ ਜਨਮ ਸਥਾਨ ਕਿਹੜਾ ਗਾ? ਸ਼ੇਖੂਪੁਰਾ। ਸ਼ੇਖੂਪੁਰਾ ਵਾਰਿਸ ਸ਼ਾਹ ਦਾ ਜਿਹੜਾ ਜਨਮ ਸਥਾਨ ਆ ਜਿਹੜਾ ਉਹ ਮੰਨਿਆ ਜਾਂਦਾ ਗਾ। ਰੱਬ ਭਰਿਆ ਤੋਂ ਕਰਦਾ ਸੱਖਣੇ ਖਾਲੀ ਫੇਰ ਭਰੇ ਸਤਰਾਂ ਕਿਹਦੀਆਂ ਨੇ ਜੀ ਇਹ? ਅਹਿਮਦ ਯਾਰ ਦੀਆਂ ਜਿਹੜੀਆਂ ਨੇ ਇਹ ਸਤਰਾਂ ਨੇ। ਵੀਰ ਰਸ ਨਾਲ ਸੰਬੰਧਿਤ ਕਿਹੜੀ ਰਚਨਾ ਹੈ? ਵਾਰ ਸ਼੍ਰੀ ਭਗਉਤੀ ਜੀ ਕੀ ਜਿਹੜੀ ਹੈਗੀ ਵੀਰ ਰਸ ਨਾਲ ਸੰਬੰਧਿਤ ਜਿਹੜੀਆਂ ਨੇ ਕੀ ਹੈਗੀ ਉਹ ਰਚਨਾ ਮੰਨੀ ਜਾਂਦੀ ਹੈਗੀ। ਸ਼ਾਹ ਮੁਹੰਮਦ ਦੇ ਜੰਗਨਾਮੇ ਵਿੱਚ ਮਹਾਰਾਣੀ ਜਿੰਦਾ ਨਾਲ ਪੂਰੀ ਤਰ੍ਹਾਂ ਨਿਆਂ ਨਹੀਂ ਹੋਇਆ, ਕਥਨ ਕਿਸ ਦਾ ਹੈ? ਭਾਈ ਕਾਹਨ ਸਿੰਘ ਨਾਭਾ ਦਾ। ਨਜਾਬਤ ਨੇ ਨਾਦਰ ਸ਼ਾਹ ਦੀ ਵਾਰ ਕਿਹੜੇ ਛੰਦ ਵਿੱਚ ਲਿਖੀ ਸੀ? ਤਾਂ ਦਵਈਏ ਛੰਦ ਵਿੱਚ ਕੀ ਸੀਗੀ ਉਹ ਲਿਖੀ ਸੀ। ਕਈ ਕੋਰੜਾ ਛੰਦ ਵਿੱਚ ਵੀ ਕਹਿੰਦੇ ਆ, ਦਵਈਏ 'ਚ ਵੀ ਕਹਿੰਦੇ, ਸਿਰਖੰਡੀ ਵਿੱਚ ਵੀ ਕਹਿੰਦੇ ਹੈਗੇ।
ਪਰੀ ਕਹਾਣੀ ਵਿੱਚ ਪਰੀ ਸ਼ਬਦ ਕਿਹੜੀ ਭਾਸ਼ਾ ਦਾ ਹੈ? ਫਾਰਸੀ ਭਾਸ਼ਾ ਦਾ। ਮੇਰਾ ਮੁਰਸ਼ਿਦ ਸ਼ਾਹ ਇਨਾਇਤ ਉਹ ਲੰਘੇ ਲੰਘਾਏ ਪਾਰ ਕਿਹੜੀ ਕਵੀ ਦੀਆਂ ਸਤਰਾਂ ਹਨ? ਬਾਬਾ ਬੁੱਲ੍ਹੇ ਸ਼ਾਹ ਦੀਆਂ। ਵਾਰਤਰ ਵਾਰਤਕਾਰ ਵਰਤ ਵਾਰਤਕਾਰ ਬਿਹਾਰੀ ਲਾਲ ਪੁਰੀ ਦਾ ਜਨਮ ਕਿਹੜੇ ਜ਼ਿਲ੍ਹੇ ਵਿੱਚ ਹੋਇਆ? ਗੁਰਦਾਸਪੁਰ 'ਚ। ਬਾਗੇ ਦੀ ਧੀ ਕਹਾਣੀ ਕਿਸ ਦੀ ਲਿਖੀ ਹੋਈ ਹੈ? ਗੁਰਮੁਖ ਸਿੰਘ ਮੁਸਾਫਿਰ ਦੀ। ਦੁਰਗਾ ਪ੍ਰਬੋਧ ਪੁਸਤਕ ਦੀ ਪੁਸਤਕ ਕਿਸ ਦੀ ਲਿਖੀ ਹੋਈ ਹੈ? ਗਿਆਨੀ ਦਿੱਤ ਸਿੰਘ ਦੀ। ਦਮੋਦਰ ਨੇ ਹੀਰ ਦਾ ਕਿੱਸਾ ਕਿਹੜੇ ਛੰਦ ਵਿੱਚ ਲਿਖਿਆ? ਦਵਈਏ ਵਿੱਚ। ਛਪਾਰ ਦਾ ਮੇਲਾ ਕਿੱਥੇ ਲੱਗਦਾ? ਜ਼ਿਲ੍ਹਾ ਲੁਧਿਆਣੇ ਦੇ ਵਿੱਚ। ਨਾਦਰ ਸ਼ਾਹ ਦੀ ਵਾਰ ਕਿਸ ਕਾਲ ਦੀ ਰਚਨਾ ਮੰਨੀ ਜਾਂਦੀ ਹੈ ਜੀ? ਉੱਤਰ ਨਾਨਕ ਕਾਲ ਦੀ ਰਚਨਾ ਜਿਹੜੀ ਇਹ ਮੰਨੀ ਜਾਂਦੀ ਹੈਗੀ। ਨਿਉਬਤ ਵਜੇ ਸੁਬਹਾ ਸਿਉ ਚਲਕ ਚਲਕ ਕਾ ਕਰੀ ਸਾਜ। ਸ਼ੇਖ ਫਰੀਦ ਜੀ ਨੇ ਇਸ ਸ਼ਲੋਕ ਵਿੱਚ ਜੀਵਨ ਦੇ ਕਿਹੜੇ ਪੱਖ ਨੂੰ ਦਰਸਾਇਆ ਹੈ? ਨਾਸ਼ਮਾਨਤਾ ਅਤੇ ਛਿਨ ਭੰਗੂ ਭੰਗੁਰਤਾ। ਜਰਗ ਦੇ ਮੇਲੇ ਦੌਰਾਨ ਕਿਸ ਦੀ ਪੂਜਾ ਕੀਤੀ ਜਾਂਦੀ ਹੈ? ਸੀਤਲਾ ਮਾਤਾ ਦੀ। ਵਾਰਿਸ ਸ਼ਾਹ ਦਾ ਮੁੜ ਮੁੜ ਰੰਗੇਟੜੇ ਤੋਂ ਭਾਵ ਭਾਵੇਂ ਬਾਪ ਦੇ ਬਾਪ ਦਾ ਬਾਪ ਆਵੇ, ਇਹਨਾਂ ਸਤਰਾਂ ਵਿੱਚ ਹੀਰ ਬਾਪ ਦੇ ਬਾਪ ਦਾ ਬਾਪ ਕਿਸ ਨੂੰ ਕਹਿੰਦਾ ਹੈ? ਸਮਾਜ ਨੂੰ ਕਹਿੰਦਾ ਹੈ। ਪੰਡਤ ਸ਼ਰਧਾ ਰਾਮ ਫਿਲੌਰੀ ਦੀ ਪੁਸਤਕ ਸਿੱਖਾਂ ਦੇ ਰਾਜ ਦੀ ਵਿਥਿਆ ਕਿੰਨੇ ਭਾਗਾਂ ਵਿੱਚ ਵੰਡੀ ਹੋਈ ਹੈ? ਤਿੰਨ ਭਾਗਾਂ ਵਿੱਚ। ਨਾਟਕ ਸਾਹਿਤ ਰੂਪ ਵਿੱਚ ਬਾਕੀ ਸਾਹਿਤ ਰੂਪਾਂ ਨਾਲੋਂ ਕੀ ਅੰਤਰ ਹੈ? ਰੰਗਮੰਚ ਦਾ। ਕੁਲਵੰਤ ਸਿੰਘ ਵਿਰਕ ਨੂੰ ਨਵੇਂ ਲੋਕ ਪੁਸਤਕ ਲਈ ਭਾਰਤੀ ਸਾਹਿਤ ਅਕਾਦਮੀ ਦਾ ਅਵਾਰਡ ਕਦੋਂ ਮਿਲਿਆ? ਉੱਨੀ ਸੌ ਅਠਾਹਠ ਦੇ ਵਿੱਚ। ਸ਼ਾਹ ਹੁਸੈਨ ਦਾ ਪੂਰਾ ਨਾਂ ਕੀ ਸੀ? ਮਾਧੋ ਲਾਲ ਹੁਸੈਨ। ਕਿਹੜੇ ਬਾਣੀਕਾਰ ਦੀ ਰਚਨਾ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ? ਭਾਈ ਗੁਰਦਾਸ ਨੂੰ। ਗਿਆਨੀ ਗੁਰਦਿੱਤ ਸਿੰਘ ਦੀ ਪੁਸਤਕ ਮੇਰਾ ਪਿੰਡ ਕਿਹੜੀ ਗੱਲ ਦੀ ਮਿਸਾਲ ਹੈ? ਮਿਸਾਲ ਹੈ ਪੰਜਾਬੀ ਸੱਭਿਆਚਾਰ ਦੀ। ਹਾਫਿਜ਼ ਬਰਖੁਰਦਾਰ ਨੇ ਸਭ ਤੋਂ ਪਹਿਲਾਂ ਕਿਹੜਾ ਕਿੱਸਾ ਲਿਖਿਆ ਸੀ? ਸੱਸੀ ਪੁੰਨੂ ਦਾ ਕਿੱਸਾ ਸੀ ਜਿਹੜਾ ਉਹ ਹਾਫਿਜ਼ ਬਰਖੁਰਦਾਰ ਨੇ ਸਭ ਤੋਂ ਪਹਿਲਾਂ ਸੀ ਜਿਹੜਾ ਲਿਖਿਆ ਸੀਗਾ। ਕਾਦਰ ਯਾਰ ਰਚਿਤ ਪੂਰਨ ਭਗਤ ਵਿੱਚ ਸੱਚ ਆਖ ਬੇਟਾ ਕਿੱਥੋਂ ਆਇਆ ਹੈ, ਕਿਹੜਾ ਮੁਲਕ ਤੇਰਾ, ਕੈਦਾ ਪੁੱਤ ਹੈ ਤੂੰ, ਆਇਆ ਸਤਰਾਂ ਕਿਸ ਕਿਹਦਾ ਕਿਹਦਾ ਪੁੱਤ ਹੈ ਤੂੰ, ਆਈਆਂ ਸਤਰਾਂ ਕਿਸ ਗੱਲ ਦਾ ਬਿਆਨ ਕਰਦੀਆਂ ਹਨ? ਵਸਤਲ ਪਿਆਰ ਦਾ।
ਵਤਸਲ ਪਿਆਰ ਦਾ। ਬੁਝਾਰਤ ਤੋਂ ਕੀ ਭਾਵ ਹੈ? ਗੁੰਝਲ ਜਾਂ ਅੜਾਉਣੀ। ਹੇਠ ਲਿਖੀਆਂ ਪੁਸਤਕਾਂ ਵਿੱਚੋਂ ਡਾਕਟਰ ਬਲਬੀਰ ਸਿੰਘ ਦੀ ਵਾਰਤਕ ਪੁਸਤਕ ਕਿਹੜੀ ਹੈ? ਲੰਬੀ ਨਦਰ। ਛੇ ਘਰ ਇਕਾਂਗੀ ਕਹਾਣੀ ਸੰਗ੍ਰਹਿ ਦਾ ਲਿਖਿਆ ਹੋਇਆ ਹੈ ਸੰਤ ਸਿੰਘ ਸੇਖੋਂ ਦਾ। ਪਾਸ਼ ਕਿਹੜੀ ਕਾਵਿ ਪ੍ਰਵਿਰਤੀ ਦਾ ਕਵੀ ਹੈ? ਜੁਝਾਰਵਾਦੀ। ਕਹਾਣੀਕਾਰ ਨਾਨਕ ਸਿੰਘ ਦੀ ਪਹਿਲੀ ਕਹਾਣੀ ਰਾਖੀ ਕਦੋਂ ਛਪੀ? ਉੱਨੀ ਸੌ ਸਤਾਈ ਦੇ ਵਿੱਚ। ਕਿੱਸਾ ਸ਼ਬਦ ਕਿਹੜੀ ਭਾਸ਼ਾ ਦਾ ਹੈ? ਅਰਬੀ ਅਰਬੀ ਦਾ। ਸ਼ਾਹ ਮੁਹੰਮਦ ਰਚਿਤ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਕਿਸ ਤਰ੍ਹਾਂ ਦੀ ਰਚਨਾ ਹੈ? ਇਤਿਹਾਸਕ ਰਚਨਾ ਇਹ ਮੰਨੀ ਜਾਂਦੀ ਹੈਗੀ। ਬੁੱਲ੍ਹੇ ਸ਼ਾਹ ਨੇ ਕਿਹੜੀ ਕਾਵਿ ਰੂਪਾਂ ਵਿੱਚ ਰਚਨਾ ਨਹੀਂ ਕੀਤੀ? ਸ਼ਬਦ ਤੇ ਡਿਉਢ ਦੇ ਵਿੱਚ ਜਿਹੜੀ ਹੈ ਬਾਬਾ ਬੁੱਲ੍ਹੇ ਸ਼ਾਹ ਨੇ ਰਚਨਾ ਨਹੀਂ ਕੀਤੀ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਉਪਰੋਕਤ ਕਾਵਿ ਸਤਰਾਂ ਕਿਸ ਕਾਵਿ ਦੀਆਂ ਕਵੀ ਦੀਆਂ ਹਨ? ਤਾਂ ਇਹ ਸੁਰਜੀਤ ਪਾਤਰ ਦੀਆਂ ਹਨ। ਬਾਰਾਮਾਹ ਕਾਵਿ ਰੂਪ ਕਿਸ ਮਹੀਨੇ ਤੋਂ ਸ਼ੁਰੂ ਹੁੰਦਾ ਹੈ? ਚੇਤ ਤੋਂ। ਗੁਰੂ ਨਾਨਕ ਦੇਵ ਜੀ ਨੇ ਬਾਰਾਮਾਹ ਦੀ ਰਚਨਾ ਕਿਸ ਰਾਗ ਵਿੱਚ ਕੀਤੀ? ਰਾਗ ਤੁਖਾਈ ਤੁਖਾਰੀ ਵਿੱਚ। ਰਾਗ ਤੁਖਾਰੀ ਵਿੱਚ। ਸ਼ਾਹ ਹੁਸੈਨ ਦਾ ਸੰਬੰਧ ਕਿਸ ਸੂਫੀ ਸੰਪਰਦਾਇ ਨਾਲ ਹੈ? ਮਲਾਮਤੀ ਸੰਪਰਦਾਇ ਨਾਲ। ਬੁੱਲ੍ਹੇ ਸ਼ਾਹ ਦਾ ਮੁਰਸ਼ਿਦ ਦਾ ਨਾਮ ਕੀ ਸੀ? ਸ਼ਾਹ ਇਨਾਇਤ ਬਾਬਾ ਬੁੱਲ੍ਹੇ ਸ਼ਾਹ ਦੇ ਮੁਰਸ਼ਿਦ ਦਾ ਨਾਮ ਸੀ। ਹਾਂਜੀ ਸਟੂਡੈਂਟ, ਇਹ ਤੁਹਾਡੀ ਵੀਡੀਓ ਜਿਹੜੀ ਸੀਗੀ ਇਹਨਾਂ ਕੁਐਸਚਨਾਂ ਨਾਲ ਰਿਲੇਟਡ, ਤੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਵੀਡੀਓ ਦਾ ਹਰ ਨੋਟੀਫਿਕੇਸ਼ਨ ਮਿਲ ਜਾਵੇ ਟਾਈਮ ਟੂ ਟਾਈਮ। ਤੇ ਪਲੀਜ਼ ਜਿਹੜੀ ਹੈਗੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨਾਂ ਨੂੰ ਇਹਨੂੰ ਲਾਈਕ ਵੀ ਕਰਿਆ ਕਰੋ।